ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਹਲਕਾ ਦਾਖਾ ਨਿਵਾਸੀਆਂ ਨੂੰ, ਇੱਥੋਂ ਦੇ ਜਿੰਨੇ ਵੀ ਵੋਟਰ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਚੌਦਾਂ ਤਰੀਕ ਨੂੰ ਜੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਗਏ ਨੇ, ਆਜ਼ਾਦ ਉਮੀਦਵਾਰ, ਪੱਚੀ ਬਲਾਕ ਸੰਮਤੀ ਦੇ ਮੈਂਬਰ, ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦਾ ਚੋਣ ਨਿਸ਼ਾਨ ਟਰੱਕ ਆ ਅਤੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਚੋਣ ਨਿਸ਼ਾਨ ਟਾਰਚ ਆ। ਹਰੇਕ ਵੋਟਰ ਨੂੰ ਦੋ ਪਰਚੀਆਂ ਮਿਲਣੀਆਂ ਨੇ, ਇੱਕ ਤੇ ਟਰੱਕ ਤੇ ਦੂਸਰੀ ਤੇ ਟਾਰਚ ਦੇ ਉੱਪਰ ਮੋਹਰਾਂ ਲਾਉਣੀਆਂ ਨੇ। ਅਤੇ ਚੋਣਾਂ ਆਜ਼ਾਦ ਲੜ ਰਹੇ ਆ। ਆਜ਼ਾਦ ਕਿਉਂ ਲੜ ਰਹੇ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਸਮੇਂ ਤੋਂ ਲੈ ਕੇ ਜਿਹੜੇ ਮਤਭੇਦ ਪਾਰਟੀ ਦੇ ਅੰਦਰ ਚੱਲ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰਾਂ ਨੂੰ ਲੈ ਕੇ, ਪੰਥਕ ਮਸਲਿਆਂ ਨੂੰ ਲੈ ਕੇ ਅਤੇ ਉਹਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਲੈ ਕੇ, ਜੋ ਵੀ ਸਿੱਖ ਕੌਮ ਦੀਆਂ ਭਾਵਨਾਵਾਂ ਨੇ, ਉਹਨਾਂ ਅਨੁਸਾਰ ਅਸੀਂ ਵਾਰ-ਵਾਰ ਕੋਸ਼ਿਸ਼ ਕਰਦੇ ਰਹੇ ਹਾਂ ਕਿ ਪਾਰਟੀ ਫੈਸਲਾ ਲਵੇ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਮਤਭੇਦ ਚੱਲ ਰਹੇ ਆ, ਝੁੰਦਾ ਕਮੇਟੀ ਰਿਪੋਰਟ ਨੂੰ ਲਾਗੂ ਕਰਨ ਤੋਂ ਇਹ ਗੱਲ ਸਾਰੀ ਸ਼ੁਰੂ ਹੋਈ। ਰਾਸ਼ਟਰਪਤੀ ਦੀ ਚੋਣ ਦਾ ਜਦੋਂ ਬਾਈਕਾਟ ਹੋਇਆ, ਉਸ ਸਮੇਂ ਵੀ ਇਹ ਸਾਰੇ ਗੱਲਬਾਤ ਜਿਹੜੀ ਮਤਭੇਦ ਹੋਏ। ਉਸ ਤੋਂ ਪਹਿਲਾਂ ਜਦੋਂ ਕਿਸਾਨੀ ਮੁੱਦਾ ਆਇਆ, ਤਿੰਨ ਕਾਲੇ ਕਾਨੂੰਨ ਹੋਏ ਆਏ, ਉਦੋਂ ਵੀ ਅਸੀਂ ਇਹ ਕਿਹਾ ਸੀ ਕਿ ਸਮੇਂ ਸਿਰ ਕਿਸਾਨਾਂ ਨਾਲ ਖੜਨ ਦੀ ਲੋੜ ਆ ਸ਼੍ਰੋਮਣੀ ਅਕਾਲੀ ਦਲ ਨੂੰ। ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਇਹ ਮਤਭੇਦ ਜਿਹੜੇ ਚੱਲ ਰਹੇ ਸੀਗੇ, ਸੋ ਇਸੇ ਕਰਕੇ ਹੀ ਇਹ ਇਲੈਕਸ਼ਨ ਜਿਹੜੀ ਅਸੀਂ ਆਜ਼ਾਦ ਤੌਰ ਤੇ ਲੜ ਰਹੇ ਹਾਂ। ਸੋ ਹਲਕਾ ਦਾਖਾ, ਜਿਸ ਨੇ ਜੋ ਮੈਂ ਸਮਝਦਾ ਕਿ ਪੰਥ ਦਾ ਗੜ੍ਹ ਆ, ਇਸ ਇਲਾਕੇ ਨੇ ਅੱਗੇ ਵੀ ਬਹੁਤ ਸਾਰੇ ਇਤਿਹਾਸਿਕ ਫੈਸਲੇ ਲਏ ਨੇ। ਵੀਹ ਸੌ ਉੱਨੀ ਦੇ ਵਿੱਚ ਜਦੋਂ ਜਿਮਨੀ ਚੋਣ ਹੋਈ, ਸਰਕਾਰ ਦੇ ਖਿਲਾਫ ਤੁਸੀਂ ਸਾਰਿਆਂ ਨੇ ਮੈਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ। ਉਸ ਤੋਂ ਬਾਅਦ ਬਾਈ ਦੇ ਵਿੱਚ ਪੂਰੇ ਮਾਲਵੇ ਦੇ ਵਿੱਚੋਂ ਇੱਕੋ ਇੱਕ ਸੀਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਆ, ਉਹ ਹੈ ਕੱਲੀ ਦਾਖਾ, ਕਿਉਂਕਿ ਇੱਥੋਂ ਦੇ ਲੋਕ ਕ੍ਰਾਂਤੀਕਾਰੀ ਲੋਕ ਨੇ। ਸੋ ਇਹ ਤੁਹਾਡੇ ਲਈ ਫੇਰ ਇੱਕ ਇਮਤਿਹਾਨ ਦੀ ਘੜੀ ਆ। ਇਹ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨਹੀਂ, ਇਹ ਚੋਣ ਤੁਹਾਡੇ ਲਈ ਇੱਕ ਇਮਤਿਹਾਨ ਦੀ ਘੜੀ ਆ। ਪੂਰੇ ਪੰਜਾਬ ਦੀਆਂ, ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੀਆਂ ਨਜ਼ਰਾਂ ਸਾਡੇ ਇਸ ਹਲਕੇ ਤੇ ਨੇ ਕਿ ਹਲਕੇ ਦਾਖੇ ਦੇ ਲੋਕ ਕੀ ਫੈਸਲਾ ਲੈਂਦੇ ਨੇ, ਕੀ ਹਲਕੇ ਦਾਖੇ ਦੇ ਲੋਕ ਆਪਦੇ ਆਗੂ ਨਾਲ ਖੜਦੇ ਨੇ, ਮੇਰੀ ਪਿੱਠ ਤੇ ਖੜਦੇ ਨੇ, ਕਿ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਪੰਥ ਅਤੇ ਕਿਸਾਨੀ ਦੇ ਹੱਕ ਦੇ ਵਿੱਚ ਸਟੈਂਡ ਲਏ ਨੇ, ਪਾਰਟੀ ਦੇ ਵਿੱਚ ਸੁਧਾਰਾਂ ਦੀ ਗੱਲ ਕੀਤੀ ਆ, ਕਿ ਲੋਕ ਅੱਜ ਉਸ ਗੱਲ ਨਾਲ ਖੜਦੇ ਨੇ। ਇਸ ਗੱਲ ਦਾ ਫੈਸਲਾ ਇਸ ਇਲੈਕਸ਼ਨ ਨੇ ਕਰਨਾ ਵਾ। ਇਸ ਲਈ ਇਹ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਾਰੇ ਡਟ ਕੇ ਤੁਸੀਂ ਸਾਥ ਦਿਓ, ਤਾਂ ਜੋ ਅਸੀਂ ਜੋ ਤੁਹਾਡੀ ਸੋਚ ਆ, ਜੋ ਪੰਥ ਦੀਆਂ ਭਾਵਨਾਵਾਂ, ਜੋ ਸਿੱਖ ਕੌਮ ਦੀਆਂ ਭਾਵਨਾਵਾਂ ਨੇ, ਉਹਨਾਂ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੈਸਲੇ ਤਕੜੇ ਹੋ ਕੇ ਅਸੀਂ ਲੈ ਸਕੀਏ। ਸੋ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਮੋਢਿਆਂ ਤੇ ਅਤੇ ਮੈਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਆ, ਬਹੁਤ ਵੱਡਾ ਭਰੋਸਾ, ਕਿਉਂਕਿ ਜਿੰਨੇ ਵੀ ਫੈਸਲੇ ਲਏ ਨੇ ਉਹ ਸਾਰੇ ਤੁਹਾਡੀ ਸੋਚ ਮੁਤਾਬਕ, ਤੁਹਾਡੇ ਨਾਲ, ਸਾਡੇ ਵਰਕਰ ਸਾਹਿਬਾਨ ਨਾਲ, ਇਲਾਕੇ ਦੇ ਲੋਕਾਂ ਦੇ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਹੀ ਸਾਰੇ ਫੈਸਲੇ ਲਏ ਨੇ। ਸੋ ਇਸ ਲਈ ਅੱਜ ਸਾਡੇ ਲਈ ਸਾਰਿਆਂ ਲਈ ਇੱਕ ਇਮਤਿਹਾਨ ਦੀ ਘੜੀ ਆ। ਕਹਿੰਦੇ ਆ ਕਿ ਪੰਥ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਹਲਕੇ ਦਾਖੇ ਦੇ ਵਿੱਚੋਂ। ਮੈਂ ਸਮਝਦਾ ਕਦੇ ਪੰਥ ਪੰਜਾਬ ਦੇ ਵਿੱਚੋਂ ਕਦੇ ਪੰਥਕ ਜਜ਼ਬਾ ਜਿਹੜਾ ਉਹ ਕਦੇ ਲੋਕਾਂ ਦੇ ਵਿੱਚੋਂ ਖਤਮ ਨਹੀਂ ਹੋ ਸਕਦਾ, ਕਿਉਂਕਿ ਸਾਡਾ ਜਿਹੜਾ ਪੰਜਾਬ, ਸਾਡਾ ਜਿਹੜਾ ਸੂਬਾ, ਇਹ ਇਹ ਉਹ ਸੂਬਾ ਜਿੱਥੇ ਅੱਜ ਵੀ ਸਿੱਖ ਬਹੁਤ ਗਿਣਤੀ ਦੇ ਵਿੱਚ ਨੇ। ਇਸ ਲਈ ਇੱਥੇ ਤਕੜੇ ਹੋ ਕੇ ਸਾਨੂੰ ਪੰਥ ਨਾਲ ਖੜਨ ਦੀ ਲੋੜ ਹੈਗੀ ਆ। ਸੋ ਜੇਕਰ ਹਲਕੇ ਦਾਖੇ ਦੇ ਵਿੱਚੋਂ ਅੱਜ ਅਸੀਂ ਵੱਡੀ ਲੀਡ ਤੇ ਜਿੱਤਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇੱਥੋਂ ਜਿੱਤ ਹੋਣੀ ਆ, ਇਹਨੇ ਸਮੁੱਚੇ ਪੰਜਾਬ ਦੇ ਵਿੱਚ ਪੰਥ ਦਾ ਝੰਡਾ ਜਿਹੜਾ ਬੁਲੰਦ ਕਰਨਾ। ਸੋ ਇਸ ਲਈ ਮੈਂ ਫਿਰ ਅਪੀਲ ਕਰਦਾ ਤੁਹਾਨੂੰ ਕਿ ਆਪਾਂ ਛੋਟੇ-ਮੋਟੇ ਗਿਲੇ ਸ਼ਿਕਵੇ, ਪਿੰਡ ਦੀਆਂ ਪਾਰਟੀਬਾਜ਼ੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਇਸ ਇਲੈਕਸ਼ਨ ਦੇ ਵਿੱਚ ਤੁਸੀਂ ਸਾਰੇ ਡਟ ਕੇ ਸਾਡਾ ਸਾਥ ਦਿਓ। ਸਾਡੇ ਜਿਹੜੇ ਉਮੀਦਵਾਰ ਨੇ, ਮੈਂ ਫਿਰ ਦੱਸਣਾ ਚਾਹੁੰਦਾ, ਜ਼ਿਲ੍ਹਾ ਪ੍ਰੀਸ਼ਦ ਦੇ ਸਾਰੇ ਉਮੀਦਵਾਰਾਂ ਦਾ ਚੋਣ ਨਿਸ਼ਾਨ ਟਰੱਕ ਹੈ ਅਤੇ ਬਲਾਕ ਸੰਮਤੀ ਦੇ ਸਾਰੇ ਉਮੀਦਵਾਰਾਂ ਦਾ ਚੋਣ ਨਿਸ਼ਾਨ ਟਾਰਚ ਹੈ। ਸੋ ਇਸ ਇਲੈਕਸ਼ਨ ਨੇ ਆਉਣ ਵਾਲੀ ਜੋ ਪੰਜਾਬ ਦੀ ਰਾਜਨੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਥ ਦੀ ਰਾਜਨੀਤੀ ਆ, ਉਸ ਗੱਲ ਦਾ ਜਿਹੜਾ ਨਿਤਾਰਾ ਕਰਨਾ, ਫੈਸਲਾ ਕਰਨਾ। ਜੇ ਅੱਜ ਕੋਈ ਉੱਨੀ ਇੱਕੀ ਹੋਊਗੀ, ਕਿਸੇ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਤਕੜਾ ਹੋ ਕੇ ਪੰਥ ਦੀ ਆਵਾਜ਼ ਬੁਲੰਦ ਕਰ ਸਕੇ ਜਾਂ ਪਾਰਟੀ ਦੇ ਵਿੱਚ ਸੁਧਾਰਾਂ ਦੀ ਗੱਲ ਕਰ ਸਕੇ। ਕਿਸੇ ਨੇ ਕੋਸ਼ਿਸ਼ ਨਹੀਂ ਕਰਨੀ। ਇਸ ਲਈ ਮੈਨੂੰ ਬਹੁਤ ਵੱਡੀਆਂ ਤੁਹਾਡੇ ਤੋਂ ਆਸਾਂ ਨੇ। ਦੋ ਦਿਨ ਰਹਿ ਗਏ ਨੇ। ਆਪਣੀਆਂ ਵੋਟਾਂ, ਚਾਹੇ ਆਪਣੇ ਪਰਿਵਾਰ ਦੀਆਂ, ਰਿਸ਼ਤੇਦਾਰਾਂ ਦੀਆਂ, ਨਗਰ ਨਿਵਾਸੀਆਂ ਦੀਆਂ, ਦੋਸਤ ਮਿੱਤਰਾਂ ਨੂੰ, ਸਾਰਿਆਂ ਨੂੰ ਆਪਾਂ ਬੇਨਤੀ ਅਪੀਲ ਕਰਕੇ ਇਸ ਇਲੈਕਸ਼ਨ ਦੇ ਵਿੱਚ ਡਟ ਕੇ ਜਿਹੜੇ ਆਜ਼ਾਦ ਉਮੀਦਵਾਰ ਪੰਥਕ ਸੋਚ ਨੂੰ ਲੈ ਕੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਜਿਹੜੇ ਇਹ ਚੋਣ ਲੜ ਰਹੇ ਨੇ ਉਮੀਦਵਾਰ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਈਏ। ਅਤੇ ਇੱਕ ਵਾਰ ਫੇਰ, ਜਿਵੇਂ ਪਹਿਲਾਂ ਦੋ ਵਾਰ ਇਤਿਹਾਸਿਕ ਫੈਸਲੇ ਲਏ ਆ, ਇੱਕ ਵਾਰ ਫੇਰ ਹਲਕੇ ਦਾਖੇ ਦੇ ਲੋਕ ਚੌਦਾਂ ਤਰੀਕ ਨੂੰ ਇਤਿਹਾਸਿਕ ਫੈਸਲਾ ਲੈਣ। ਸੋ ਸਾਰੇ ਇਲਾਕਾ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।